ਬਹੁਤ ਕਿਹਾ ਜੀ ਸਾਡੇ ਕੈਂਡੀਡੇਟ ਸੈਟੀਸਫਾਈਡ ਨਹੀਂਗੇ, ਜਦ ਕਿ ਸਾਡੇ ਕਾਊਂਟਿੰਗ ਏਜੰਟਾਂ ਨੇ ਫਿਰ ਵੀ ਇਹਨਾਂ ਦੀਆਂ ਵੋਟਾਂ ਪਾ ਕੇ ਵਿੱਚ 960 ਕੀਤੀ ਆ, ਪਰ ਉਹਨਾਂ ਨੇ ਸਾਡੀਆਂ ਵੋਟਾਂ ਜਿਹੜੀਆਂ ਵੋਟ ਤੇ 884 ਲਾਤੀ ਆ ਜੀ। ਠੀਕ ਹੈ ਜੀ, ਅਸੀਂ ਇਹ ਵੀ ਭਾਈ ਸਾਹਿਬ ਕਹਿੰਦੇ ਰਹੇ ਕਿ ਆਹ ਵੋਟਾਂ ਸਾਡੀਆਂ ਇਹਨਾਂ ਨੇ ਦੂਜੇ ਦੇ ਵਿੱਚ ਰਲਾ ਦਿੱਤੀ ਆ, ਸਾਡੀ ਉਹ ਤਸੱਲੀ ਕਰਾਈ ਜਾਓ, ਪਰ ਉਹਨਾਂ ਨੇ ਸਾਡੀ ਕੋਈ ਕਿਸੇ ਦੀ ਤਰ੍ਹਾਂ ਦੀ ਵੀ ਸਾਡੀ ਸੁਣਵਾਈ ਨਹੀਂ ਹੋਈ।
ਇਹਨਾਂ ਦੀ ਸਰਕਾਰ ਦੇ ਅੰਦਰ ਮੁਲਾਜ਼ਮ ਆ ਜਾਂ ਆਰਓ ਆ ਜਾਂ ਕੋਈ ਹੋਰ ਆ, ਇਹ ਸਭ ਆਪਸ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਆ, ਇਹ ਰਲੇ ਹੋਏ ਆ।
Punjab ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਅੱਜ ਚੋਣ ਨਤੀਜਾ ਜਿਹੜਾ ਹੈਗਾ Punjab ਦੇ ਵਿੱਚ ਆਇਆ ਤੇ ਅੱਜ ਅਸੀਂ ਖੜੇ ਹਾਂ Hoshiarpur ਦੇ ਜਿਹੜਾ ਹੈਗਾ ਜਗਤ ਰਾਮ ਕਾਲਜ ਦੇ ਵਿੱਚ, ਜਿੱਥੇ ਕਿ ਚੋਣ ਨਤੀਜੇ ਜਿਹੜੇ ਹੈਗੇ ਬਾਰ-ਬਾਰ ਆ ਰਹੇ ਆ। ਪਰ ਜੇਕਰ ਧੱਕੇਸ਼ਾਹੀ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਜਿਹੜਾ ਹੈਗਾ ਮੌਜੂਦਾ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਇਸੇ ਧੱਕੇਸ਼ਾਹੀ ਦਾ ਸ਼ਿਕਾਰ ਹੈ ਤੇਜਿੰਦਰ ਸਿੰਘ ਬਿੱਟੂ ਜਿਹੜੇ ਹੈਗੇ ਨੇ ਡਗਾਣਾ ਕਲਾਂ ਜ਼ੋਨ ਦੇ ਜਿਹੜੇ ਉਮੀਦਵਾਰ ਸਨ। ਕੀ ਕੀ ਕਾਰਨ ਕੀ ਹੈ, ਤੁਸੀਂ ਅੰਦਰ ਸੀ, ਕੀ ਕਾਰਨ ਹੋਇਆ?
ਸਰ ਜੀ, ਮੈਂ ਨਾ ਅੰਦਰ ਬੜਾ ਵਧੀਆ ਗਿਣਤੀ ਚੱਲ ਰਹੀ ਜੀ, ਸ਼ਾਂਤੀ ਨਾਲ ਸਭ ਕੁਝ ਲਿਖ ਰਿਹਾ ਜੀ, ਵੋਟਾਂ ਦੀ ਗਿਣਤੀ ਹੋ ਗਈ ਆ ਜੀ। ਸਾਡੇ ਇੱਕ ਆਪਣੇ ਡਗਾਣਾ ਕਲਾਂ ਸਾਡਾ ਪਿੰਡ ਪੈਂਦਾ ਜੀ ਜ਼ੋਨ ਦੇ ਵਿੱਚ, ਉਹਦੀ ਗਿਣਤੀ ਦੀ ਜਿਹੜੀ ਸਾਡੀ ਸੀਗੀ, ਸਾਹਿਬ ਹੁਣੀ ਅਬ ਸਾਡੇ ਇਹਨਾਂ ਦੇ ਡਿਊਟੀ ਲੱਗੀ ਜੀ, ਕਾਊਂਟਿੰਗ ਏਜੰਟ ਬਕਾਇਦਾ ਪਾਸ ਬਣਵਾਏ ਆ ਔਰ ਇਹਨਾਂ ਦੇ ਹੀ ਪਿੰਡ ਅਸੀਂ ਨਿਆੜੇ ਤੇ ਇਹਨਾਂ ਦੀ ਡਿਊਟੀ ਲਗਾਈ ਹੋਈ ਸੀਗੀ। ਇਹ ਉੱਥੋਂ ਸੈਟੀਸਫਾਈਡ ਨਹੀਂ ਗੇ ਸਾਡੇ ਨਾਲ। ਅਸੀਂ ਇਹਨਾਂ ਨੂੰ ਬਹੁਤ ਕਿਹਾ ਜੀ ਸਾਡੇ ਕੈਂਡੀਡੇਟ ਸੈਟੀਸਫਾਈਡ ਨਹੀਂ ਗੇ, ਜਦ ਕਿ ਸਾਡੇ ਕਾਊਂਟਿੰਗ ਏਜੰਟਾਂ ਨੇ ਫਿਰ ਵੀ ਇਹਨਾਂ ਦੀਆਂ ਵੋਟਾਂ ਪਾ ਕੇ ਵਿੱਚ 960 ਕੀਤੀ ਆ, ਪਰ ਉਹਨਾਂ ਨੇ ਸਾਡੀਆਂ ਵੋਟਾਂ ਜਿਹੜੀਆਂ ਵੋਟ ਤੇ 884 ਲਾਤੀ ਆ ਜੀ। ਠੀਕ ਹੈ ਜੀ, ਅਸੀਂ ਇਹ ਵੀ ਭਾਈ ਸਾਹਿਬ ਕਹਿੰਦੇ ਰਹੇ ਕਿ ਆਹ ਵੋਟਾਂ ਸਾਡੀਆਂ ਇਹਨਾਂ ਨੇ ਦੂਜੇ ਦੇ ਵਿੱਚ ਰਲਾ ਦਿੱਤੀ ਆ, ਸਾਡੀ ਉਹ ਤਸੱਲੀ ਕਰਾਈ ਜਾਓ, ਪਰ ਉਹਨਾਂ ਨੇ ਸਾਡੀ ਕੋਈ ਕਿਸੇ ਦੀ ਤਰ੍ਹਾਂ ਦੀ ਵੀ ਸਾਡੀ ਸੁਣਵਾਈ ਨਹੀਂ ਹੋਈ। ਬਾਕੀ ਸਭ ਤੁਸੀਂ ਇਹਨਾਂ ਤੋਂ ਪੁੱਛ ਲਓ, ਇਹਨਾਂ ਦਾ ਵੀ ਬਿਆਨ ਲਓ ਜੀ।
ਕੀ ਕੀ ਕਾਰਨ ਕੀ ਸੀ, ਤੁਸੀਂ ਕਿਹਾ ਰੀਕਾਊਂਟਿੰਗ ਕਰਨ ਵਾਸਤੇ, ਕੀ ਉਹਨਾਂ ਦਾ ਜਵਾਬ ਕੀ ਸੀ ਉਹਨਾਂ ਦਾ?
ਹਾਂਜੀ ਸਰ, ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਇਹ ਜਿਹੜੇ ਤੁਸੀਂ ਬੈਲਟ ਪੇਪਰ ਬਣਾ ਕੇ ਰੱਖੇ ਆ ਨਾ 25 25 ਦੇ ਬੰਡਲ, ਉਹਨਾਂ ਦੇ ਵਿੱਚ ਹੀ ਨਹੀਂ, ਬੰਡਲ ਹੀ ਸਾਡੇ ਰਲਾਤੇ। ਮੈਂ ਕਿਹਾ ਵੀ ਸਾਨੂੰ ਇੱਕ ਰਬੜ ਖੋਲ੍ਹ ਕੇ ਇਹ ਦਿਖਾ ਦਿਓ, ਚੈੱਕ ਕਰਾ ਦਿਓ। ਇਹਨੀ ਦਬਦਾ ਧੱਕੇ ਨਾਲ ਹੀ ਨਾ ਥੈਲੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਜੀ ਇਹ ਥੈਲੇ 'ਚ ਪਾਉਣ ਲੱਗੇ ਆ। ਮੈਂ ਕਿਹਾ ਜੀ ਸਾਨੂੰ ਰਬੜ ਖੋਲ੍ਹ ਕੇ ਚੈੱਕ ਕਰਾ ਦਿਓ, ਆਪਾਂ ਕੱਲੀ ਕੱਲੀ ਨਹੀਂ ਤੁਹਾਨੂੰ ਕਹਿੰਦੇ ਵੀ ਤੁਸੀਂ ਗਿਣਤੀ ਕਰਾਓ, ਇਹ ਬੰਡਲ ਹੀ ਸਾਨੂੰ ਚੈੱਕ ਕਰਾ ਦਿਓ ਤਾਂ ਫੇਰ ਪਾਈਓ। ਪਰ ਸੁਣੀ ਨਹੀਂ ਕਿਸੇ ਨੇ। ਪੰਜ ਛੇ ਵਾਰੀ ਕਿਹਾ।
ਕਿਸੇ ਨੇ ਵੀ ਜਿਹੜੇ ਹੈਗੇ ਆ ਜਿਹੜੇ ਇਸ ਵੇਲੇ ਗਿਣਤੀ ਕਰਾਉਣ ਵਾਸਤੇ ਅਧਿਕਾਰੀ ਆਏ ਨੇ ਸਰਕਾਰ ਦੇ, ਕਿਸੇ ਨੇ ਵੀ ਸਾਡੇ ਨਾਲ ਪਵਨ ਆਦੀਆ ਜੀ ਜਿਹੜੇ ਹੈਗੇ ਨੇ ਸ਼ਾਮ 84 ਹਲਕਾ ਤੋਂ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਦੀਆ ਸਾਹਿਬ, ਤੁਸੀਂ ਪੁਰਾਣੇ ਗਿਣੇ ਜਾਂਦੇ ਹੋ ਤੇ ਇਹ ਜਿਹੜੇ ਹਾਲਾਤ ਹੁਣ ਦੇ ਚੱਲਦੇ ਪਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, ਬਹੁਤ ਦਿਨਾਂ ਤੋਂ ਰੌਲਾ ਪਾ ਰਿਹਾ ਵੀ ਇਲੈਕਸ਼ਨ ਨਹੀਂ, ਇਲੈਕਸ਼ਨ ਦੇ ਨਾਂ ਤੇ ਇੱਕ ਠੱਗੀ ਆ, ਕਿਉਂਕਿ ਸਰਕਾਰ ਨੂੰ ਪਤਾ ਸੀ ਵੀ ਅਸੀਂ ਜਦੋਂ ਵੀ ਇਲੈਕਸ਼ਨ ਕਰਾਣੇ ਆ ਉਦੋਂ ਅਸੀਂ ਫੇਲ ਹੋਣਾ ਆ। ਪਹਿਲੇ ਤੇ 1.5 ਸਾਲ ਇਲੈਕਸ਼ਨ ਲੇਟ ਆ, ਸਾਲ ਡੇਢ ਸਾਲ ਇਲੈਕਸ਼ਨ ਲੇਟ ਕਰਾਇਆ ਗਿਆ।
ਫਿਰ ਇਲੈਕਸ਼ਨ ਇਸ ਤਰੀਕੇ ਨਾਲ ਕਰਾਇਆ ਗਿਆ, ਆਪਣੀ ਤਿਆਰੀ ਕਰਦੇ ਰਹੇ ਲੋਕਾਂ ਦੇ ਅੰਦਰ ਜਾ ਕੇ। ਜਿਸ ਦਿਨ 26 ਤਰੀਕ ਨੂੰ ਜਾਂ 27 ਤਰੀਕ ਨੂੰ ਪਿਛਲੇ ਮਹੀਨੇ ਦੀ ਇਹਨਾਂ ਨੇ ਡਿਕਲੇਅਰ ਕੀਤਾ ਇਲੈਕਸ਼ਨ। ਜਦੋਂ ਇਲੈਕਸ਼ਨ ਡਿਕਲੇਅਰ ਕੀਤਾ, ਲੋਕ ਖੜੇ ਨਹੀਂ ਸੀ ਹੁੰਦੇ, ਇਹਨਾਂ ਦੀ ਕੋਈ ਗੱਲ ਨਹੀਂ ਸੀ ਸੁਣਦਾ। ਇਹਨਾਂ ਨੇ ਲੋਕਾਂ ਨੂੰ ਪੈਸੇ ਦੇ ਕੇ, ਇਹ ਕਰਕੇ, ਉਹ ਕਰਕੇ ਧੱਕੇ ਦੇ ਨਾਲ ਲੋਕ ਖੜੇ ਕੀਤੇ। ਫਿਰ ਉਹਨਾਂ ਨੇ ਇਹ ਵੀ ਪ੍ਰੋਮਿਸ ਕੀਤਾ ਕਿ ਅਸੀਂ ਤੁਹਾਨੂੰ ਜਿਤਾ ਕੇ ਲੈ ਕੇ ਆਵਾਂਗੇ, ਤੁਸੀਂ ਸਿਰਫ ਖੜੇ ਹੋਣਾ ਆ। ਇਹਨਾਂ ਦਾ ਵੋਟਾਂ 'ਚ ਜਾਂ ਲੋਕਾਂ 'ਚ ਯਕੀਨ ਕੋਈ ਨਹੀਂ ਆ। ਇਹਨਾਂ ਨੇ ਇੱਕ ਸਰਟੀਫਿਕੇਟ ਬਣਾਏ ਹੋਏ ਆ, ਸਰਟੀਫਿਕੇਟ ਬਣਾਏ ਹੋਏ ਆ, ਜਿਹੜੇ ਇਹਨਾਂ ਦੀ ਸਰਕਾਰ ਦੇ ਅੰਦਰ ਮੁਲਾਜ਼ਮ ਆ ਜਾਂ ਆਰਓ ਆ ਜਾਂ ਕੋਈ ਹੋਰ ਵਾ, ਇਹ ਸਭ ਆਪਸ 'ਚ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਆ, ਇਹ ਰਲੇ ਹੋਏ ਆ। ਪਹਿਲਾਂ ਵੀ ਮੈਂ ਤੁਹਾਨੂੰ ਦੱਸ ਚੁੱਕਾ ਵੀ ਇੱਕ ਵਾਰੀ ਅਸੀਂ ਇਹਨਾਂ ਦੇ ਪੇਪਰ ਵੀ ਰੱਦ ਕਰਵਾਏ ਆ ਬੜੇ ਧੱਕੇ ਦੇ ਨਾਲ। ਜੋ ਜਿਹੜੇ ਪੇਪਰ ਸੀ ਉਹ ਸਾਡੇ 10 ਵਜੇ ਰਿਜੈਕਟ ਕਰਾਏ ਇਹਨਾਂ ਦੇ। ਔਰ ਜਿਹੜੀ ਹੁਣ ਵਾ ਇਹ ਉਹ ਉਸ ਕਰਕੇ ਦੌੜੇ ਹੋਏ ਆ ਵੀ ਕਿਸੇ ਤਰੀਕੇ ਦੇ ਨਾਲ ਪਹਿਲਾਂ ਇਹਨਾਂ ਨੇ ਕੈਪਚਰ ਕੀਤੀਆਂ ਜਿਹੜੀਆਂ ਬਣੀਆਂ ਹੋਈਆਂ ਸੰਮਤੀਆਂ ਸੀ ਸਾਡੀਆਂ, ਉਹਨਾਂ ਨੂੰ ਇਹਨਾਂ ਨੇ ਤੋੜ ਕੇ ਜੋੜ ਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਇਲੈਕਸ਼ਨ ਤਾਂ ਇਹ ਕਦੀ ਵੀ ਨਹੀਂ ਜਿੱਤੇ। ਉਸ ਵੇਲੇ ਇੱਕ ਲਹਿਰ ਸੀਗੀ, ਲੋਕਾਂ ਨੇ ਇੱਕ ਫਤਵਾ ਦੇ ਦਿੱਤਾ ਇਹਨਾਂ ਨੂੰ। ਉਹ ਲਹਿਰ ਦਾ ਲੋਕ ਜੋ ਫਤਵਾ ਦਿੱਤਾ ਸੀ ਉਹ ਅੱਜ ਪਛਤਾ ਰਹੇ ਆ। ਦਿਨ ਦੁੱਗਣੀ ਤੇ ਰਾਤ ਚੌਗਣੀ, ਜਿੱਥੇ punjab ਤਰੱਕੀ ਕਰਦਾ ਸੀ ਉੱਥੇ ਦਿਨ ਦੁੱਗਣੀ ਤੇ ਰਾਤ ਚੌਗਣੀ punjab ਜਿਹੜਾ ਹਨੇਰੇ ਵੱਲ ਨੂੰ ਜਾ ਰਿਹਾ ਆ। 24 ਘੰਟੇ ਦੇ ਅੰਦਰ ਤਿੰਨ ਤਿੰਨ ਚਾਰ ਚਾਰ ਮਰਡਰ ਹੋ ਰਹੇ ਆ। ਸੋ ਮੈਂ ਇਸ ਇਲੈਕਸ਼ਨ ਦੀ ਗੱਲ ਤਾਂ ਇਹ ਛੋਟਾ ਇਲੈਕਸ਼ਨ ਆ, ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਇਸ ਗੱਲ ਤੇ ਉਤਾਰੂ ਹੋਏ ਪਿਆ ਵੀ ਕਿਸੇ ਵੀ ਤਰੀਕੇ ਦੇ ਨਾਲ ਇਹ ਇਲੈਕਸ਼ਨ ਅਸੀਂ ਜਿੱਤਣਾ ਹੈ।
ਦਲਜੀਤ ਸਿੰਘ ਬਿੱਟੂ ਨੂੰ ਜਿਹੜਾ ਹਰਾਇਆ, ਕਿਹੜਾ ਉਮੀਦਵਾਰ ਜੇਤੂ ਉਹਨਾਂ ਕਰਾਰ ਦਿੱਤਾ ਜੀ?
ਕੌਣ ਸੀ ਜੀ?
ਕੌਣ?
ਵਿਕਰਮਜੀਤ ਸਿੰਘ ਜੀ ਰੀਅਲ।
ਕਿਹੜੀ ਪਾਰਟੀ ਦਾ ਜੀ?
ਉਹ aam aadmi party ਦਾ ਜੀ।
ਤੁਸੀਂ ਸੁਣ ਸਕਦੇ ਹੋ ਉਮੀਦਵਾਰ ਦਾ ਦੋਸ਼ ਹੈ, ਜਿੱਥੇ ਪਵਨਦੀਪ ਜੀ ਨੇ ਵੀ ਦੋਸ਼ ਲਗਾਇਆ ਹੈ ਕਿ aam aadmi party ਸਰਾਸਰ ਲੋਕਾਂ ਨਾਲ ਧੱਕਾ ਕਰ ਰਹੀ ਹੈ ਔਰ ਧੱਕੇ ਦੇ ਨਾਲ ਹੀ ਆਪਣੇ ਉਮੀਦਵਾਰਾਂ ਨੂੰ ਜਿਤਾ ਰਹੀ ਹੈ। ਕੈਮਰਾਮੈਨ ਲਕਸ਼ਮੀ ਬੰਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.